ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ, ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ। ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਐਸੇ ਧੋਖੇਬਾਜ਼ਾਂ ਨੂੰ, ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ। Raja Warring ਕਿਤੇ ਵੀ ਤੁਰਿਆ ਫਿਰੇ, ਉਹਦਾ ਦਿਲ ਗਿੱਦੜਬਾਹਾ ਦੇ ਲੋਕਾਂ ਲਈ ਧੜਕਦਾ ਹੈ। ਗਿੱਦੜਬਾਹਾ ਮਰਦੇ ਦਮ ਤੱਕ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਵਾਂਗੇ।
ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਬਠਿੰਡਾ ਵਿਖੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਬਣਾਉਣ ਲਈ ਵਾਹਿਗੁਰੂ ਅੱਗੇ ਅਰਦਾਸ ਕੀਤੀ। ਤਾਂ ਸਮੁੱਚੀ ਲੀਡਰਸ਼ਿਪ ਗੁਰੂ ਘਰ ਨਤਮਸਤਕ ਹੁੰਦੀ ਹੈ, ਜਿੱਥੇ ਕਿ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਅਤੇ ਉਹਨਾਂ ਦੀ ਧਰਮ ਪਤਨੀ Amrita Warring ਨੇ ਗੁਰੂ ਘਰ ਦੀ ਸਾਫ਼ ਸਫਾਈ ਵੀ ਕੀਤੀ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ, ਜਿੱਥੇ ਕਿ Amrita Warring ਅਤੇ Raja Warring ਦੋਵੇਂ ਗੁਰੂ ਘਰ ਦੀ ਸਾਫ਼ ਸਫਾਈ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਸਰਬੱਤ ਦੇ ਭਲੇ ਦੀ ਅਤੇ ਕਾਂਗਰਸ ਪਾਰਟੀ ਦੀ ਜਿੱਤ ਯਕੀਨੀ ਬਣਾਉਣ ਲਈ ਅਰਦਾਸ ਕੀਤੀ ਗਈ ਹੈ। ਸੋ ਇਸ ਦੌਰਾਨ ਅਮਰਿੰਦਰ ਸਿੰਘ Raja Warring ਦਾ ਇਹ ਕਹਿਣਾ ਹੈ ਕਿ ਵਾਹਿਗੁਰੂ ਦੇ ਓਟ ਆਸਰੇ ਸਦਕਾ ਅਸੀਂ ਵੱਡੀ ਜਿੱਤ ਪ੍ਰਾਪਤ ਕਰਾਂਗੇ। ਸੋ ਲੁਧਿਆਣਾ ਦੇ ਵਿੱਚ ਟਿਕਟ ਮਿਲਣ ਤੋਂ ਬਾਅਦ ਉਹਨਾਂ ਨੇ ਮੀਡੀਆ ਦੇ ਸਵਾਲਾਂ ਦਾ ਇਹ ਜਵਾਬ ਦਿੱਤਾ ਹੈ ਕਿ ਭਾਵੇਂ ਉਹਨਾਂ ਨੂੰ ਲੁਧਿਆਣਾ ਤੋਂ ਟਿਕਟ ਦਿੱਤੀ ਗਈ ਹੈ, ਪਰ ਉਹ ਹਮੇਸ਼ਾ ਹੀ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਖੜੇ ਰਹੇ ਸੀ, ਖੜੇ ਹਾਂ ਅਤੇ ਅੱਗੇ ਵੀ ਇਸੇ ਤਰ੍ਹਾਂ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਖੜੇ ਰਹਾਂਗੇ। ਤਾਂ ਫਿਰ ਸੁਣਦੇ ਹਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring ਅਤੇ ਪ੍ਰਤਾਪ ਸਿੰਘ ਬਾਜਵਾ ਦਾ ਕੀ ਕੁਝ ਕਹਿਣਾ ਹੈ।
ਮੈਨੂੰ ਲੱਗਦਾ ਕਿ ਮੈਂ ਪੰਜਾਬ ਦਾ ਪ੍ਰਧਾਨ ਹਾਂ ਔਰ ਮੇਰਾ ਫਰਜ਼ ਬਣਦਾ ਕਿ ਮੈਂ ਸਾਰੀਆਂ ਸੀਟਾਂ ਤੇ ਲੜਾਈ ਲੜਾਂ,
ਵਿਰੋਧੀਆਂ ਵੱਲੋਂ ਹੁਣ ਤੱਕ ਸਵਾਲ ਚੁੱਕੇ ਜਾਂਦੇ
ਲੇਕਿਨ ਇੱਕ ਸਵਾਲ ਪੂਰਾ ਹੋਣ ਦਿਓ ਬ੍ਰਦਰ, ਤੁਸੀਂ ਪੱਤਰਕਾਰ ਹੋ।
ਠੀਕ ਹੈ।
ਸੋ ਹੁਣ ਇਹ ਫੈਸਲਾ ਲਿਆ ਗਿਆ ਰਾਹੁਲ ਗਾਂਧੀ ਜੀ ਦੁਆਰਾ ਕਿ ਜਿਸ ਪ੍ਰਕਾਰ ਆਦਰਨੀय ਰਵਨੀਤ ਸਿੰਘ ਬਿੱਟੂ ਸਾਹਿਬ ਪਾਰਟੀ ਨੂੰ ਇਸ ਸਮੇਂ ਛੱਡ ਕੇ ਗਏ, ਜਿਸ ਪਾਰਟੀ ਨੇ ਸਾਰੇ ਰਾਜ ਭਾਗ ਠਾਠ ਦਿੱਤੀ ਹੋਵੇ, ਔਰ ਉਸ ਤੋਂ ਬਾਅਦ ਐਨ ਮੌਕੇ ਤੇ ਆ ਕੇ ਛੱਡ ਜਾਣਾ, ਇਹ ਮਤਲਬ ਕਿ ਪੰਜਾਬ ਦੇ ਲੋਕਾਂ ਨੂੰ ਤੇ ਦੇਸ਼ ਦੇ ਲੋਕਾਂ ਨੂੰ ਪਸੰਦ ਨਹੀਂ ਆਇਆ। ਔਰ ਰਾਹੁਲ ਗਾਂਧੀ ਜੀ ਨੇ ਫੈਸਲਾ ਲਿਆ ਕਿ ਸਾਨੂੰ ਇਹਦਾ ਜਿਹੜਾ ਇਹ ਸੁਨੇਹਾ ਗਿਆ ਲੋਕਾਂ 'ਚ, ਇਹਦਾ ਮੋੜਵਾਂ ਜਵਾਬ ਦੇਣਾ ਚਾਹੀਦਾ ਹੈ। ਲੁਧਿਆਣੇ 'ਚੋਂ ਪੂਰੇ ਦੇਸ਼ ਭਰ ਵਿੱਚ ਸੁਨੇਹਾ ਜਾਏਗਾ ਕਿ ਜਿਹੜੇ ਲੋਕ ਓਪਰਚੁਨਿਸਟ ਹੈਗੇ ਹੈ ਔਰ ਜਿਹੜੇ ਲੋਕ ਮੌਕਾ ਪ੍ਰਸਤ ਨੇ, ਜਿਹੜੇ ਲੋਕ ਪਿੱਠ 'ਚ ਛੁਰਾ ਮਾਰ ਕੇ ਜਾਂਦੇ ਨੇ, ਉਹਨਾਂ ਨੂੰ ਲੋਕ ਸਬਕ ਜ਼ਰੂਰ ਸਿਖਾਉਂਦੇ ਨੇ। ਇਹ ਮੈਂ ਸਮਝਦਾ ਕਿ ਜਿਹੜਾ ਬਟਰੇ ਕੀਤਾ ਉਹਨਾਂ ਨੇ, ਪਾਰਟੀ ਨੂੰ ਧੋਖਾ ਦਿੱਤਾ, ਇਹ ਧੋਖੇ ਦੇ ਖਿਲਾਫ ਮੈਂ ਸਮਝਦਾ ਕਿ ਇਹ ਬਹੁਤ ਵੱਡੀ ਇੱਕ ਜੰਗ ਹੈ ਤੇ ਲੜਾਈ ਹੈ, ਧੋਖੇ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ। ਮੈਂ ਇਹ ਸਮਝਦਾ ਔਰ ਮੈਨੂੰ ਲੱਗਦਾ ਕਿ ਪੰਜਾਬ ਦੇ ਲੋਕ ਬਹੁਤ ਸੂਝਵਾਨ ਨੇ, ਐਸੇ ਧੋਖੇਬਾਜ਼ਾਂ ਨੂੰ, ਬੇਵਫਾ ਲੋਕਾਂ ਨੂੰ ਜ਼ਰੂਰ ਸਬਕ ਸਿਖਾਉਣਗੇ।
ਵੜਿੰਗ ਸਾਹਿਬ, ਜੇ ਤੁਸੀਂ ਧੋਖੇ ਦੀ ਗੱਲ ਕੀਤੀ, ਜਦੋਂ ਸਾਰੇ ਵੱਡੇ ਵੱਡੇ ਲੀਡਰ ਜੋ ਦਿੱਗਜ ਹਾਰ ਰਹੇ ਸੀ ਤਾਂ ਗਿੱਦੜਬਾਹਾ ਦੇ ਲੋਕਾਂ ਨੇ ਤੁਹਾਡੇ ਤੇ ਯਕੀਨ ਕੀਤਾ, ਹੁਣ ਤੁਸੀਂ ਉਹਨਾਂ ਨੂੰ ਛੱਡ ਕੇ ਜਾ ਰਹੇ ਹੋ ਲੁਧਿਆਣਾ।
ਦੇਖੋ ਗਿੱਦੜਬਾਹਾ, ਤੁਸੀਂ ਮੈਨੂੰ ਲੱਗਦਾ ਕਿ ਸਾਰੇ ਸਵਾਲ ਜਾਣਬੁੱਝ ਕੇ ਕੋਈ ਐਸੇ ਪੁੱਛਣੇ ਹੈ। ਗਿੱਦੜਬਾਹੇ ਦਾ ਜਿਹੜਾ ਗਿੱਦੜਬਾਹਾ ਹੈ ਉਹ ਮੇਰਾ ਦਿਲ ਹੈ। Raja Warring ਕਿਤੇ ਵੀ ਤੁਰਿਆ ਫਿਰੇ, ਉਹਦਾ ਦਿਲ ਗਿੱਦੜਬਾਹਾ ਦੇ ਲੋਕਾਂ ਲਈ ਧੜਕਦਾ ਹੈ। ਨਾ ਗਿੱਦੜਬਾਹੇ ਦੇ ਲੋਕਾਂ ਨੂੰ ਛੱਡਿਆ। ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਪਹਿਲਾਂ ਵੀ ਮੈਂ ਬਠਿੰਡੇ ਤੋਂ ਚੁਣਾਵ ਲੜਿਆ ਸੀ, ਮੈਂ ਆਲ ਇੰਡੀਆ ਦਾ ਪ੍ਰਧਾਨ ਬਣਿਆ ਸੀ, ਲੋਕ ਕਹਿੰਦੇ Raja Warring ਗਿੱਦੜਬਾਹਾ ਛੱਡ ਗਿਆ। ਲੋਕ ਕਹਿੰਦੇ ਸੀ ਕਿ ਯਾਰ ਹੁਣ ਇਹ ਮੰਤਰੀ ਬਣ ਗਿਆ, ਫਿਰ ਪਤਾ ਨਹੀਂ ਕਿੱਥੇ ਜਾਊਗਾ। ਗਿੱਦੜਬਾਹਾ ਮਰਦੇ ਦਮ ਤੱਕ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਹੇ ਹਾਂ ਤੇ ਗਿੱਦੜਬਾਹਾ ਦੇ ਲੋਕਾਂ ਦੇ ਨਾਲ ਰਵਾਂਗੇ।
ਸਾਰਿਆਂ ਨੂੰ ਪਹਿਲੇ ਤੇ ਮੈਂ ਦੋਨੋਂ ਆਪਣੇ ਛੋਟੇ ਭਾਈਆਂ Raja Warring ਜੀ, ਜਿਨ੍ਹਾਂ ਨੂੰ ਪਾਰਟੀ ਨੇ ਲੁਧਿਆਣੇ ਤੋਂ ਪਾਰਲੀਮੈਂਟ ਹਲਕੇ ਤੋਂ ਉਤਾਰਿਆ, ਤੇ ਸਰਜੀਤ ਮਹਿੰਦਰ ਸਿੰਘ ਸਿੱਧੂ ਸਾਹਿਬ, ਜਿਨ੍ਹਾਂ ਨੂੰ ਤੁਹਾਡੇ ਤੋਂ ਬਠਿੰਡਾ ਪਾਰਲੀਮੈਂਟ ਹਲਕੇ ਤੋਂ ਉਤਾਰਿਆ। ਮੈਨੂੰ ਵੀ ਮੌਕਾ ਮਿਲਿਆ ਇਹਨਾਂ ਨਾਲ। ਬੜਾ ਸ਼ੁਭ ਦਿਨ ਮੈਂ ਸਮਝਦਾ ਕਿ ਆਪਣੀ ਜਿਹੜੀ ਸ਼ੁਰੂਆਤ ਹੈ, ਇਹ ਆਗਾਜ਼ ਅਸੀਂ ਦਮਦਮਾ ਸਾਹਿਬ ਤੋਂ ਦਸਵੀਂ ਪਾਤਸ਼ਾਹੀ ਨਾਲ ਜਿਹੜਾ ਜੁੜਿਆ ਹੋਇਆ ਤਖਤ ਹੈ ਸਾਡਾ, ਜਿਹਦੀ ਸਾਨੂੰ ਬਹੁਤ ਹਮੇਸ਼ਾ ਹੀ ਦਿਲੋਂ ਤੇ ਮਨੋਂ ਇੱਜ਼ਤ ਤੇ ਸਨਮਾਨ ਰਹਿੰਦਾ। ਅੱਜ ਅਸੀਂ ਉੱਥੇ ਨਤਮਸਤਕ ਹੋਏ ਹਾਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ। ਸਾਰਿਆਂ ਨੂੰ ਪਹਿਲੇ ਸਾਡੀ ਅਰਦਾਸ ਹੈ ਕਿ ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਦੇਸ਼ ਚੱਲ ਰਿਹਾ, ਜਿਸ ਕਿਸਮ ਦੇ ਹਾਲਾਤ ਦੇ ਵਿੱਚੋਂ ਸਾਡਾ ਪੰਜਾਬ ਚੱਲ ਰਿਹਾ, ਜੋ ਕਿਸਮ ਦੇ ਹਾਲਾਤ ਪਿਛਲੀ ਸਰਕਾਰ ਨੇ ਦਸਾਂ ਸਾਲਾਂ 'ਚ ਸਾਡੀ ਕਿਸਾਨੀ ਦੇ ਤੇ ਖੇਤ ਮਜ਼ਦੂਰਾਂ ਦੇ ਬਣਾਏ, ਉਹਨਾਂ ਸਾਰੇ ਸਾਡੇ ਕੋਲ ਅੱਜ ਇੱਕ ਮੌਕਾ ਹੈ ਕਿ ਜੇ ਇਹਨਾਂ ਨੂੰ ਰੋਕਣਾ, ਅਸੀਂ ਸਾਰੇ ਤਗੜੇ ਹੋ ਕੇ ਉਸ ਜਮਾਤ ਦੀ ਮਦਦ ਕਰੀਏ ਜਿਹੜੇ ਜਾ ਕੇ ਪੰਜਾਬ ਦੇ ਹੱਕ 'ਚ ਹਿੰਦੁਸਤਾਨ ਦੀ ਪਾਰਲੀਮੈਂਟ 'ਚ ਹਰ ਕੌਮ ਦਾ, ਹਰ ਫਿਰਕੇ ਦੀ ਗੱਲ ਉੱਥੇ ਕਰਨ ਤੇ ਤਗੜੇ ਹੋ ਕੇ ਵਕਾਲਤ ਉੱਥੇ ਕਰਨ। ਤੋਂ ਸਾਰਿਆਂ ਨੂੰ ਪਹਿਲੇ ਅਸੀਂ ਨਤਮਸਤਕ ਹੋਏ ਹਾਂ।